Waheguru ji ਕਾ Khalsa, Waheguru ji ਕੀ ਫਤਿਹ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਜੀਵਨ ਦੇ ਵਿੱਚੋਂ ਕੁਝ ਸਿੱਖਣ ਤੇ ਵਿਚਾਰਨ ਦਾ ਯਤਨ ਕਰੀਏ। ਅਸੀਂ ਅੱਜ ਉਹਨਾਂ ਦੇ ਜੀਵਨ ਵਿੱਚੋਂ ਇੱਕ ਐਸੀ ਇਤਿਹਾਸਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਕਸਦ ਦੇ ਬਾਰੇ ਸਾਨੂੰ ਜਾਣਕਾਰੀ ਪ੍ਰਾਪਤ ਹੁੰਦੀ ਹੈ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਤਾਂ ਉਹਨਾਂ ਨੇ ਸ਼ਹੀਦ ਹੁੰਦੇ ਵਕਤ ਇੱਕ ਗੱਲ ਕਹੀ ਸੀ, ਮੇਰੀ ਸਦਾ ਕੋ ਦਬਾਣਾ ਤੋਂ ਮੁਮਕਿਨ ਹੈ, ਮਗਰ ਬਦਲਤੇ ਵਕਤ ਕੀ ਰਫ਼ਤਾਰ ਕੌਣ ਰੋਕੇਗਾ। ਫਸੀਲੇ ਆਤਸ਼ੋ ਆਹਨ ਬਹੁਤ ਬੁਲੰਦ ਸਹੀ, ਮਗਰ ਹਯਾਤ ਕੀ ਲਲਕਾਰ ਕੌਣ ਰੋਕੇਗਾ। ਮੇਰੇ ਖਿਆਲੋਂ ਕੀ ਪਰਵਾਜ਼ ਕੋ ਰੋਕਣੇ ਵਾਲੋ, ਮੇਰੇ ਹਰਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਇਹਦਾ ਭਾਵ ਸਪਸ਼ਟ ਸੀ ਕਿ ਮੇਰੇ ਤੋਂ ਬਾਅਦ ਮੇਰੇ ਪੁੱਤਰ ਨੇ ਤਲਵਾਰ ਫੜਨੀ ਹੈ, ਤੁਸੀਂ ਮੇਰੇ ਪੁੱਤਰ ਦੀ ਤਲਵਾਰ ਨੂੰ ਨਹੀਂ ਰੋਕ ਸਕੋਗੇ। ਇਹੀ ਕੁਝ ਹੋਇਆ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸ਼ਹੀਦ ਹੋਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਨੀਕ ਹੋਏ ਤੇ ਉਹਨਾਂ ਨੇ ਮੀਰੀ ਤੇ ਪੀਰੀ ਦੀਆਂ ਦੋ ਤੇਗਾਂ ਧਾਰਨ ਕਰ ਲਈਆਂ। ਨਾਲੇ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਐਨ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਤੀ ਤੇ ਤਖਤ ਸਾਹਿਬ ਦੇ ਉੱਪਰ ਸ਼ੋਭਾਇਮਾਨ ਹੋ ਕੇ ਆਈਆਂ ਹੋਈਆਂ ਸੰਗਤਾਂ ਦੇ ਫੈਸਲੇ ਕਰਦੇ। ਜਦੋਂ ਇਹ ਗੱਲ ਦੂਰ ਦੁਰਾਡੇ ਫੈਲ ਗਈ ਤਾਂ ਫਿਰ ਸਤਿਗੁਰਾਂ ਨੇ ਸਿੱਖਾਂ ਨੂੰ ਹੁਕਮ ਵੀ ਕੀਤਾ ਕਿ ਵਧੀਆ ਤੋਂ ਵਧੀਆ ਘੋੜੇ ਲੈ ਕੇ ਆਓ, ਵਧੀਆ ਤੋਂ ਵਧੀਆ ਸ਼ਸਤਰ ਲੈ ਕੇ ਆਓ, ਆਪਣੀਆਂ ਜਵਾਨੀਆਂ ਲੈ ਕੇ ਆਓ, ਅਸੀਂ ਇਸ ਜ਼ਾਲਮ ਹਕੂਮਤ ਦੇ ਨਾਲ ਟੱਕਰ ਲਵਾਂਗੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੂਰ ਦੂਰ ਤੱਕ Sikhi ਦਾ ਪ੍ਰਚਾਰ ਕਰਨ ਵਾਸਤੇ ਵੀ ਗਏ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਜਰਾਤ ਦੇ ਵਿੱਚ ਜਾਂਦੇ ਆ ਨਾ, ਗੁਜਰਾਤ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਇੱਕ ਗੁਜਰਾਤ ਉਹ ਹੈ ਜਿਹੜਾ ਭਾਰਤ ਦਾ ਸੂਬਾ ਹੈ, ਜਿਹਦਾ ਸੰਬੰਧ ਮੋਦੀ ਦੇ ਨਾਲ ਜੋੜਿਆ ਜਾਂਦਾ ਹੈ, ਤੇ ਇੱਕ ਗੁਜਰਾਤ ਹੈ ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਉਹ ਪਾਕਿਸਤਾਨ ਦੇ ਗੁਜਰਾਤ ਦੀ ਘਟਨਾ ਹੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਥੇ Sikh ਸੰਗਤਾਂ ਨੂੰ ਦਰਸ਼ਨ ਦੇ ਰਹੇ ਸਨ ਤਾਂ ਉਸ ਵੇਲੇ ਇੱਕ ਫਕੀਰ ਜਿਹਦਾ ਨਾਂ ਸ਼ਾਹ ਦੌਲਾ ਹੈ, ਤੇ ਸ਼ਾਹ ਦੌਲਾ ਨੇ ਸਤਿਗੁਰੂ ਸਾਹਿਬ ਜੀ ਦਾ ਪਾਵਨ ਉਪਦੇਸ਼ ਸੁਣਿਆ ਤੇ ਉਹ ਉਪਦੇਸ਼ ਸੁਣ ਕੇ ਗੁਰੂ ਸਾਹਿਬ ਦਾ Sikh ਬਣ ਗਿਆ। ਪਰ ਸ਼ਾਹ ਦੌਲਾ ਦਾ ਇੱਕ ਚੇਲਾ ਸੀ, ਉਹਦਾ ਨਾਂ ਸੀ ਜਹਾਂਗੀਰ। ਉਹਨੇ ਸਵਾਲ ਕੀਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲ ਵੇਖ ਕੇ, ਕਹਿੰਦਾ ਕਿ ਇਹ ਫਕੀਰ ਹੋਵੇ, ਨਾਲੇ ਇਹਨੇ ਸ਼ਸਤਰ ਧਾਰਨ ਕੀਤੇ ਹੈ, ਇਹਨੇ ਤਲਵਾਰ ਵੀ ਫੜੀ ਹੈ, ਇਹਨੇ ਤੀਰ ਕਮਾਨ ਵੀ ਫੜਿਆ, ਇਹਨੇ ਭੱਥਾ ਵੀ ਪਾਇਆ, ਇਹਨਾਂ ਦਾ ਆਨੰਦ ਕਾਰਜ ਵਿਆਹ ਵੀ ਹੋਇਆ।
ਅੱਜ ਤੱਕ ਤੇ ਅਸੀਂ ਇਹੋ ਹੀ ਸੁਣਿਆ ਹੈ ਵੀ ਜਿਹੜਾ ਕੋਈ ਫਕੀਰ ਹੁੰਦਾ ਉਹਨੇ ਜੜਾਵਾਂ ਵਧਾਈਆਂ ਹੁੰਦੀਆਂ, ਸਿਰ 'ਚ ਸਵਾਹ ਪਾਈ ਹੁੰਦੀ ਹੈ, ਤੇ ਜਾਂ ਫਿਰ ਜਿਹੜਾ ਰਾਜਾ ਮਹਾਰਾਜਾ ਹੋਵੇ ਉਹਦਾ ਸ਼ਾਹੀ ਠਾਠ ਬਾਠ ਹੁੰਦਾ। ਇਹਦਾ ਸ਼ਾਹੀ ਠਾਠ ਬਾਠ ਵੀ ਹੈ ਤੇ ਧਾਰਮਿਕ ਗੁਰੂ ਵੀ ਹੈ, ਦੋਵੇਂ ਚੀਜ਼ਾਂ ਇਕੱਠੀਆਂ ਕਿਵੇਂ ਹੋ ਸਕਦੀਆਂ? ਤੇ ਉਹ ਸ਼ਾਹ ਦੌਲਾ ਫਕੀਰ, ਸ਼ਾਹ ਦੌਲਾ ਦੇ ਚੇਲੇ ਜਹਾਂਗੀਰ ਨੇ ਜਿਹੜਾ ਸਵਾਲ ਕੀਤਾ ਨਾ, ਉਹਨੇ ਕਿਹਾ, ਕਹਿੰਦਾ ਹਿੰਦੂ ਕਿਆ ਤੇ ਪੀਰ ਕਿਆ, ਔਰਤ ਕਿਆ ਤੇ ਫਕੀਰ ਕਿਆ, ਦੌਲਤ ਕਿਆ ਤੇ ਤਿਆਗ ਕਿਆ, ਲੜਕੇ ਕਿਆ ਤੇ ਵੈਰਾਗ ਕਿਆ। ਭਾਵ ਇਹਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਨਹੀਂ ਹੋ ਸਕਦੀਆਂ। ਅੰਤਰਜਾਮੀ ਸਾਹਿਬ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਫਕੀਰ ਦੇ ਅੰਦਰ ਦੀ ਜਾਣ ਲਈ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰੋਕ ਕੇ ਕਹਿਣ ਲੱਗੇ, ਕਹਿੰਦੇ ਫਕੀਰ ਲੈ ਮੇਰਾ ਜਵਾਬ ਸੁਣ ਕੇ ਜਾ। ਤੇ ਜਿਹੜਾ ਜਵਾਬ ਦਿੱਤਾ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਉਹ ਕਹਿੰਦੇ ਪੀਰੀ ਖੁਦਾ ਦਾ ਦਾਨ, ਔਰਤ ਈਮਾਨ, ਦੌਲਤ ਗੁਜ਼ਰਾਨ, ਪੁੱਤਰ ਨਿਸ਼ਾਨ। ਤੇ ਨਾਲ ਹੀ ਅਗਲੀ ਗੱਲ ਕਹੀ, ਕਹਿਣ ਲੱਗੇ ਫਕੀਰ ਨਾ ਹਿੰਦੂ ਨਾ ਮੁਸਲਮਾਨ। ਇਹਦਾ ਭਾਵ ਹੈ ਕਿ ਜਿਹੜੀ ਔਰਤ ਹੈ ਉਹ ਈਮਾਨ ਹੈ, ਪੁੱਤਰ ਜਿਹੜੇ ਉਹ ਨਿਸ਼ਾਨ ਹੈ, ਦੌਲਤ ਗੁਜ਼ਰਾਨ ਭਾਵ ਗੁਜ਼ਾਰੇ ਵਾਸਤੇ ਹੈ। ਤੇ ਨਾਲ ਹੀ ਕਿਹਾ ਫਕੀਰ ਜਿਹੜਾ ਨਾ ਹਿੰਦੂ ਹੁੰਦਾ ਨਾ ਮੁਸਲਮਾਨ ਹੁੰਦਾ। ਤੇ ਉਹ ਜਿਹੜਾ ਪੀਰ ਸੀ ਨਾ, ਉਹ ਸਤਿਗੁਰਾਂ ਦੇ ਚਰਨਾਂ ਦੇ ਉੱਪਰ ਡਿੱਗ ਪਿਆ। ਇੱਦਾਂ ਦਾ ਹੀ ਇੱਕ ਸਵਾਲ ਸਮਰੱਥ ਰਾਮ ਜੀ ਦਾਸ ਨੇ ਵੀ ਕੀਤਾ ਸੀ ਵੀ ਸਤਿਗੁਰੂ ਤੁਸੀਂ ਤਲਵਾਰ ਕਿਉਂ ਫੜੀ ਫਿਰਦੇ ਹੋ? ਤੇ ਮਹਾਰਾਜ ਨੇ ਉੱਥੇ ਜਵਾਬ ਦਿੰਦਿਆਂ ਕਿਹਾ, ਇਹ ਜਿਹੜੇ ਸ਼ਸਤਰ ਹੈ, ਇਹ ਜਿਹੜੀ ਤਲਵਾਰ ਹੈ, ਇਹ ਗਰੀਬ ਦੀ ਰੱਖਿਆ, ਜਰਵਾਣੇ ਦੀ ਭੱਖਿਆ, ਭਾਵੇਂ ਗਰੀਬਾਂ ਦੀ ਰੱਖਿਆ ਵਾਸਤੇ ਹੈ ਤੇ ਜਿਹੜੇ ਦੁਸ਼ਟ ਨੇ ਉਹਨਾਂ ਦਾ ਨਾਸ਼ ਕਰਨ ਵਾਸਤੇ ਹੈ। ਤਾਂ ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ਼ਸਤਰ ਧਾਰਨ ਕੀਤੇ ਸੀ ਕਿ ਗਰੀਬਾਂ ਦੀ ਰੱਖਿਆ ਕਰਨ ਵਾਸਤੇ, ਜਿਹੜੇ ਜ਼ੁਲਮ ਕਰਨ ਵਾਲੇ ਹੈ ਉਹਨਾਂ ਦਾ ਨਾਸ਼ ਕਰਨ ਵਾਸਤੇ। ਇਹੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਲਿਖੀ ਸੀ, ਔਰੰਗਜ਼ੇਬ ਮੇਰਾ ਸ਼ੌਂਕ ਨਹੀਂ ਹੈ ਕੋਈ ਤਲਵਾਰ ਫੜ ਲੈਣਾ, ਪਰ ਮੈਂ ਕਿਉਂ ਤਲਵਾਰ ਫੜੀ ਹੈ? ਇਸ ਕਰਕੇ ਫੜੀ ਹੈ ਕਿਉਂਕਿ ਤੂੰ ਧੱਕੇ ਦੇ ਨਾਲ ਗਰੀਬ ਪਰਜਾ ਨੂੰ ਪੈਰਾਂ ਥੱਲੇ ਲਤਾੜਨਾ ਚਾਹੁੰਦਾ ਹੈ, ਤੇ ਮੈਂ ਗਰੀਬ ਪਰਜਾ ਨੂੰ ਪੈਰਾਂ ਥੱਲੇ ਨਹੀਂ ਲਤਾੜਨ ਦਿਆਂਗਾ। ਜਦੋਂ ਸਾਰੇ ਹੀਲੇ ਖਤਮ ਹੋ ਗਏ ਮੈਂ ਤਾਂ ਜਾ ਕੇ ਤਲਵਾਰ ਫੜੀ ਹੈ। ਚੂ ਕਾਰ ਅਜ਼ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਜਦੋਂ ਸਾਰੇ ਹੀਲੇ ਖਤਮ ਹੋ ਗਏ ਤਾਂ ਜਾ ਕੇ ਮੈਂ ਤਲਵਾਰ ਫੜੀ ਹੈ। ਇਹੀ ਗੱਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਹੀ ਵੀ ਇਹ ਗਰੀਬਾਂ ਦੀ ਰੱਖਿਆ ਵਾਸਤੇ ਹੈ ਤੇ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਹੈ। ਇਸ ਕਰਕੇ ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਇਹ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ ਵੀ ਜੇ ਕੋਈ ਚੜ੍ਹ ਕੇ ਆਵੇ ਉਹਨੂੰ ਤੇਗ, ਤੇ ਜੇ ਕੋਈ ਪਿਆਰ ਨਾਲ ਆਵੇ, ਝੁੱਕ ਕੇ ਆਵੇ ਤੇ ਉਹਨੂੰ ਦੇਗ। ਇਹ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ਼ਸਤਰ ਧਾਰਨ ਕੀਤੇ, ਉਹਦਾ ਇਹ ਕਾਰਨ ਸੀ। ਇਤਿਹਾਸ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਵੀਡੀਓ ਲਾਈਕ ਅਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।